ਹੈਲੋ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ Majhe Vale Vlogs ਵਿੱਚ। ਆਸ ਕਰਦੇ ਕਿ ਸਾਰੇ ਭੈਣ ਭਰਾ ਠੀਕ ਹੋਗੇ, ਅਸੀਂ ਵੀ ਠੀਕ ਠਾਕ। ਪਰਮਾਤਮਾ ਤੁਹਾਨੂੰ ਸਦਾ ਚੜ੍ਹਦੀ ਕਲਾ ਵਿੱਚ ਰੱਖੇ। ਜਿਹੜੇ ਭੈਣ ਭਰਾ ਆਪਣੇ ਚੈਨਲ ਤੇ ਨਵੇਂ ਆ, ਉਹ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਵੀਡੀਓ ਚੰਗੀ ਲੱਗੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਸ਼ੁਰੂ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਰਦੇ ਹਾਂ ਇੱਕ ਚੰਗੇ ਜਿਹੇ ਕਮੈਂਟ ਦੇ ਨਾਲ ਸ਼ੁਰੂਆਤ। ਸਾਡਾ ਅੱਜ ਦਾ ਪਿਆਰਾ ਜਿਹਾ ਕਮੈਂਟ ਸੀ ਭੈਣ ਸੁਖਜਿੰਦਰ ਕੌਰ ਵੱਲੋਂ, ਜਿਹੜੇ ਕਹਿੰਦੇ ਕਿ ਭੈਣ ਮੈਂ ਅੱਜ ਤੁਹਾਡੀ ਬਗੈਰ ਫਿਲਟਰ ਵਾਲੀ ਵੀਡੀਓ ਚਿਹਰਾ ਵੇਖ ਲਿਆ, ਵੀਡੀਓ ਨਹੀਂ ਬਗੈਰ ਫਿਲਟਰ ਵਾਲਾ ਚਿਹਰਾ ਵੇਖ ਲਿਆ। ਸੋ ਭੈਣ ਜੀ ਤੁਹਾਡਾ ਬਹੁਤ ਬਹੁਤ ਦਿਲੋਂ ਧੰਨਵਾਦ ਇੰਨਾ ਪਿਆਰਾ ਜਿਹਾ ਕਮੈਂਟ ਕਰਨ ਵਾਸਤੇ। ਕਮੈਂਟ ਤੋਂ ਬਾਅਦ ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤੇ ਵੀਡੀਓ ਹਮੇਸ਼ਾ ਦੀ ਤਰ੍ਹਾਂ ਸਾਡੀ ਸਕਿਨ ਦੇ ਅਕੋਰਡਿੰਗ ਹੀ ਹੋਊਗੀ। ਬਹੁਤ ਹੀ ਭੈਣਾਂ ਦੇ ਜਿਹੜੇ ਕਮੈਂਟ ਆਉਂਦੇ ਆ ਕਿ ਭੈਣ ਸਾਡੇ ਚਿਹਰੇ ਤੇ ਜਿਹੜੀਆਂ ਝੁਰੜੀਆਂ ਪੈਣੀਆਂ ਸ਼ੁਰੂ ਹੋ ਗਈਆਂ ਵਾ। ਬੜੀਆਂ ਹੀ ਭੈਣਾਂ ਦੇ ਕਮੈਂਟ ਆਏ ਕਿ ਸਾਡੀ ਉਮਰ ਹਜੇ ਜ਼ਿਆਦਾ ਨਹੀਂ ਗੀ, ਸਾਡੀ ਉਮਰ ਕਿ ਕੋਈ ਕਹਿੰਦਾ ਕਿ ਹਜੇ ਮੇਰੀ ਉਮਰ ਜਿਹੜੀ ਆ ਉਨਤਾਲੀ ਸਾਲ ਆ, ਕੋਈ ਕਹਿੰਦਾ ਕਿ ਹਜੇ ਮੈਂ ਚਾਲੀਆਂ ਦੀ ਵੀ ਨਹੀਂ ਹੋਈ, ਕੋਈ ਕਹਿੰਦੀ ਕਿ ਮੈਂ ਹਜੇ ਪੈਂਤੀਆਂ ਸਾਲਾਂ ਦੀ ਆ ਤੇ ਸਾਡੀ ਜਿਹੜੀ ਸਕਿਨ ਆ ਇੱਕਦਮ ਜਿਹੜੀ ਲੂਜ਼ ਹੋ ਗਈ ਆ, ਸਾਡੀ ਸਕਿਨ ਤੇ ਚਿਹਰੇ ਤੇ ਝੁਰੜੀਆਂ ਪੈਂਦੀਆਂ ਵਾ। ਤਾਂ ਅੱਜ ਆਪਾਂ ਤੁਹਾਨੂੰ ਦੱਸਾਂਗੇ ਕਿਸ ਤਰ੍ਹਾਂ ਤੁਸੀਂ ਆਪਣੀਆਂ ਝੁਰੜੀਆਂ ਨੂੰ ਜਿਹੜਾ ਠੀਕ ਕਰ ਸਕਦੇ ਆ। ਔਰ ਜੇ ਤੁਹਾਡੇ ਚਿਹਰੇ ਤੇ ਝੁਰੜੀਆਂ ਨਹੀਂ ਪਈਆਂ ਤੇ ਤੁਸੀਂ ਇਹ ਚੀਜ਼ ਕਰਨੀ ਸ਼ੁਰੂ ਕਰ ਦਿਓ, ਤੁਹਾਡੇ ਚਿਹਰੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਝੁਰੜੀਆਂ ਪੈਣਗੀਆਂ ਵੀ ਨਹੀਂ, ਚਿਹਰਾ ਤੁਹਾਡਾ ਬਿਲਕੁਲ ਇੱਕਦਮ ਕੱਸਿਆ ਰਹੂਗਾ। ਜਿੱਥੇ ਆਪਾਂ ਚੇ ਖਾਣ ਪੀਣ ਦੱਸਦੇ ਹਾਂ, ਜਿੱਥੇ ਆਪਾਂ ਚਿਹਰੇ ਤੇ ਲਗਾਉਣ ਨੂੰ ਦੱਸਦੇ ਹਾਂ, ਉੱਥੇ ਆਪਾਂ ਚਿਹਰੇ ਦੀ ਸਾਨੂੰ ਨਾਲ ਦੀ ਨਾਲ ਜਿਹੜੀ ਐਕਸਰਸਾਈਜ਼ ਵੀ ਕਰਨੀ ਚਾਹੀਦੀ ਆ। ਇਹਦੇ ਲਈ ਸਾਨੂੰ ਕੀ ਕੀ ਕਰਨਾ ਚਾਹੀਦਾ ਵਾ, ਅੱਜ ਤੇ ਸਭ ਤੋਂ ਪਹਿਲਾਂ ਤੁਹਾਨੂੰ ਆਪਾਂ ਦੱਸਾਂਗੇ ਕਿਹੜੀ ਚੀਜ਼ ਦਾ ਆਪਾਂ ਇਹਦੇ ਵਿੱਚ ਇਸਤੇਮਾਲ ਕਰਨਾ ਵਾ, ਕਿਸ ਤਰ੍ਹਾਂ ਕਰਨਾ ਵਾ। ਇੱਥੇ ਆਪਾਂ ਜਿਹੜਾ ਵਾ ਬਦਾਮ ਰੋਗਨ ਤੇਲ ਲੈ ਲਿਆ ਵਾ। ਬਦਾਮ ਰੋਗਨ ਇਹ ਵਾਲਾ ਜਿਹੜਾ ਤੇਲ ਵਾ ਤੁਸੀਂ ਮੈਡੀਕਲ ਸ਼ਾਪ ਤੋਂ ਲਿਓ, ਉੱਥੋਂ ਬੜਾ ਹੀ ਵਧੀਆ ਬਦਾਮ ਰੋਗਨ ਤੇਲ ਮਿਲਦਾ ਵਾ। ਇਹ ਰੋਗਨ ਹੈ ਬਦਾਮ ਸ਼ਹਿਰੀਨ ਦਾ ਵਾ। ਔਰ ਇਹਨੂੰ ਤੁਸੀਂ ਲੈ ਕੇ ਮੰਨ ਲਓ ਇੰਨੀ ਹੀ ਤੁਸੀਂ ਵੱਡੀ ਸੀਸੀ ਲੈ ਲਈ ਆ, ਜ਼ਿਆਦਾ ਵੱਡੀ ਨਹੀਂ ਲਈ ਤੇ। ਔਰ ਇਹਦੇ ਵਿੱਚ ਤੁਸੀਂ ਕੀ ਕਰਨਾ ਹੈ, ਇੱਕ ਤਵਾ ਲੈ ਲੈਣਾ ਵਾ, ਤਵੇ ਤੇ ਨੂੰ ਗੈਸ ਤੇ ਰੱਖ ਲੈਣਾ, ਗੈਸ ਚਾਲੂ ਕਰਕੇ ਉਸ ਤੋਂ ਬਾਅਦ ਗੈਸ ਨੂੰ ਸਿਮ ਕਰ ਦੇਣਾ। ਇੱਕ ਛੋਟਾ ਜਿਹਾ ਤੁਸੀਂ ਕੋਈ ਵੀ ਫਰਾਈ ਪੈਨ ਲੈ ਲੈਣਾ ਵਾ, ਉਹਦੇ ਵਿੱਚ ਇਹ ਸਾਰਾ ਤੇਲ ਤੁਸੀਂ ਪਾ ਲੈਣਾ ਵਾ। ਤੇਲ ਪਾਉਣ ਤੋਂ ਬਾਅਦ ਤੁਸੀਂ ਉਹਦੇ ਵਿੱਚ ਦਸ ਤੋਂ ਬਾਰਾਂ ਜਿਹੜੇ ਲੌਂਗ ਪਾ ਲਓ। ਲੌਂਗ ਨੂੰ ਪਾਉਣ ਤੋਂ ਬਾਅਦ ਤੁਸੀਂ ਉਹਨੂੰ ਮਿੱਠੀ ਮਿੱਠੀ ਅੱਗ ਤੇ ਉਹਨੂੰ ਜਿਹੜਾ ਵਾ ਪੱਕਣ ਦਿਓ। ਜਦੋਂ ਪੰਦਰਾਂ ਵੀਹ ਮਿੰਟ ਬਾਅਦ ਜਿਹੜੇ ਲੌਂਗ ਆ ਇਹ ਉਹ ਫੁੱਲ ਕੇ ਡਬਲ ਹੋਣ ਜਾਣ ਤੇ ਸਮਝੋ ਤੁਹਾਡਾ ਤੇਲ ਜਿਹੜਾ ਪੱਕ ਗਿਆ ਵਾ। ਉਸ ਤੋਂ ਬਾਅਦ ਤੁਸੀਂ ਕਿਸੇ ਵੀ ਸੀਸੀ ਵਿੱਚ ਪਾ ਕੇ ਉਹਨੂੰ ਰੱਖ ਲਓ ਔਰ ਰੋਜ਼ ਰਾਤ ਨੂੰ ਸੌਣ ਤੋਂ ਪਹਿਲਾਂ ਮੂੰਹ ਹੱਥ ਧੋ ਕੇ ਇੱਕ ਵਾਰੀ ਤੁਸੀਂ ਆਪਣੇ ਚਿਹਰੇ ਦੀ ਇੱਕ ਮਸਾਜ ਤੇ ਇੱਕ ਐਕਸਰਸਾਈਜ਼ ਜ਼ਰੂਰ ਕਰਿਆ ਕਰੋ। ਇੱਥੇ ਆਪਾਂ ਤੇਲ ਲੈ ਲਿਆ ਕਿਉਂਕਿ ਮੇਰਾ ਤੇਲ ਬਣਾਇਆ ਹੋਇਆ ਹੀ ਤੇਲ ਵਾ, ਮੈਂ ਇਸੇ ਸੀਸੀ 'ਚ ਪਾਇਆ ਸੀ। ਵਾਪਸ ਤੁਸੀਂ ਇਸ ਚੀਜ਼ ਸੀਸੀ 'ਚ ਫਿਰ ਪਾ ਲਓ। ਇੱਥੇ ਆਪਾਂ ਤੇਲ ਲੈ ਲਿਆ, ਉਸ ਤੋਂ ਆਪਾਂ ਜਿਹੜਾ ਤੇਲ ਆਪਣੇ ਜਿਹੜਾ ਟੈਪ ਟੈਪ ਕਰਕੇ ਆਪਣੇ ਚਿਹਰੇ ਤੇ ਲਗਾ ਲੈਣਾ ਵਾ।
ਜਦੋਂ ਤੁਸੀਂ ਆਪਣੇ ਚਿਹਰੇ ਤੇ ਇਸ ਤੇਲ ਨੂੰ ਲਗਾਉਣਾ ਵਾ ਨਾ, ਉਦੋਂ ਤੁਸੀਂ ਚਿਹਰਾ ਜਿਹੜਾ ਧੋਣਾ ਵਾ ਤੇ ਉਹਨੂੰ ਪੋਚਣਾ ਨਹੀਂ ਆ, ਗਿੱਲੇ ਕੱਪੜੇ ਦੇ ਨਾਲ, ਸੁੱਕੇ ਕੱਪੜੇ ਨਾਲ ਪੋਚਣਾ ਨਹੀਂ ਆ। ਚਿਹਰੇ ਤੇ ਹਲਕਾ ਜਿਹਾ ਤੁਸੀਂ ਪਾਣੀ ਜਿਸ ਤਰ੍ਹਾਂ ਹੁੰਦਾ ਨਾ, ਆਪਾਂ ਧੋਣ ਤੋਂ ਬਾਅਦ ਪਾਣੀ ਹੁੰਦਾ, ਪਾਣੀ ਨੂੰ ਉਸ ਤਰ੍ਹਾਂ ਹੀ ਰਹਿਣ ਦੇਣਾ। ਉਸ ਤੋਂ ਬਾਅਦ ਤੁਸੀਂ ਇਸ ਤਰ੍ਹਾਂ ਆਪਣੇ ਹੱਥਾਂ ਤੇ ਤੇਲ ਲਗਾ ਕੇ ਇਸ ਤਰ੍ਹਾਂ ਇਸ ਤਰ੍ਹਾਂ ਕਰਕੇ ਤੁਸੀਂ ਆਪਣੇ ਜਿਹੜਾ ਤੇਲ ਆ ਚਿਹਰੇ ਤੇ ਲਗਾ ਲੈਣਾ। ਤੇਲ ਜਿਹੜਾ ਸਾਰਾ ਤੁਹਾਡੀ ਸਕਿਨ ਦੇ ਅੰਦਰ ਚਲ ਜਾਊਗਾ। ਉਸ ਤੋਂ ਬਾਅਦ ਤੁਸੀਂ ਆਪਣੇ ਪੋਲੇ ਪੋਲੇ ਹੱਥਾਂ ਦੇ ਨਾਲ ਇਸ ਤਰ੍ਹਾਂ ਇਸ ਤਰ੍ਹਾਂ ਸਟੈਪ ਬਾਈ ਸਟੈਪ ਇਸ ਤਰ੍ਹਾਂ ਤੁਸੀਂ ਇਸ ਤਰ੍ਹਾਂ ਆਪਣੀ ਫੇਸ ਦੀ ਮਸਾਜ ਕਰਨੀ ਆ। ਜਿਸ ਤਰ੍ਹਾਂ ਮੈਂ ਤੁਹਾਨੂੰ ਇੱਥੇ ਦੱਸਿਆ, ਇਸ ਤਰ੍ਹਾਂ ਹੀ ਤੁਸੀਂ ਆਹ ਜਿਹੜੀ ਚੀਜ਼ ਹੈ ਨਾ, ਆਹ ਜਿਹੜੀ ਚੀਜ਼ ਆ, ਇਹਨੂੰ ਇਹਨੂੰ ਇਸ ਤਰ੍ਹਾਂ ਇਸ ਤਰ੍ਹਾਂ ਪਿੱਛੇ ਨੂੰ ਖਿੱਚਣਾ, ਕਿਉਂਕਿ ਸਾਡੇ ਬਹੁਤ ਜ਼ਿਆਦੀਆਂ ਝੁਰੜੀਆਂ ਇਸ ਜਗ੍ਹਾ 'ਚ ਪੈਂਦੀਆਂ, ਇੱਥੇ ਪੈਂਦੀਆਂ ਜਾਂ ਫਿਰ ਸਾਡੇ ਇੱਥੇ ਪੈਂਦੀਆਂ। ਬਾਕੀ ਸਕਿਨ ਤੇ ਸਾਡੇ ਬਾਅਦ 'ਚ ਝੁਰੜੀਆਂ ਹੁੰਦੀਆਂ, ਇਹ ਜਗ੍ਹਾ ਸਾਡੀ ਛੇਤੀ ਨਾਲ ਝੁਰੜੀਆਂ ਨਾਲ ਭਰਦੀ ਆ। ਇਸ ਤਰ੍ਹਾਂ ਫਿਰ ਉਸ ਤੋਂ ਬਾਅਦ ਇਸ ਤਰ੍ਹਾਂ ਇਹ ਦੇਖੋ, ਜਦੋਂ ਤੁਸੀਂ ਅੱਖਾਂ ਤੇ ਹੱਥ ਰੱਖਣਾ ਤੇ ਦਬਾਉਣਾ ਨਹੀਂ ਅੱਖਾਂ ਨੂੰ, ਇੱਕਦਮ ਪੋਲਾ ਜਿਹਾ ਇੱਥੇ ਹੱਥ ਰੱਖ ਕੇ ਉਸ ਤੋਂ ਬਾਅਦ ਜੇ ਤੁਸੀਂ ਇੱਥੋਂ ਦੀ ਜਦੋਂ ਜਾਣਾ ਉਦੋਂ ਤੁਸੀਂ ਹੱਥ ਨੂੰ ਆਪਣੇ ਨੂੰ ਟਾਈਟ ਕਰ ਲੈਣਾ ਵਾ। ਆਹ ਦੇਖੋ, ਪਿੱਛੇ ਜਾ ਕੇ ਛੱਡ ਦੇਣਾ, ਬਿਲਕੁਲ ਪਿੱਛੇ ਜਾ ਕੇ ਆਪਾਂ ਇਹਨੂੰ ਛੱਡ ਦੇਣਾ ਵਾ ਇਸ ਤਰ੍ਹਾਂ। ਤੇਲ ਦੀਆਂ ਜ਼ਿਆਦਾ ਬੂੰਦਾਂ ਨਹੀਂ ਲੈਣੀਆਂ, ਸਿਰਫ ਛੇ ਤੋਂ ਸੱਤ ਬੂੰਦਾਂ, ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਉਸੇ ਤਰ੍ਹਾਂ ਲਗਾ ਲੈਣਾ। ਅਸਲ ਵਿੱਚ ਸਾਡੇ ਜਿਹੜੇ ਮਸਲ ਆ ਉਹ ਢਿੱਲੇ ਹੋ ਜਾਂਦੇ ਆ। ਜਦੋਂ ਸਾਡੇ ਮਸਲ ਢਿੱਲੇ ਹੋ ਜਾਂਦੇ ਤੇ ਸਾਡੀ ਸਕਿਨ ਜਿਹੜੀ ਆ ਲੂਜ਼ ਹੋ ਜਾਂਦੀ ਹੈ। ਉਸ ਤੋਂ ਬਾਅਦ ਸਾਡੀ ਸਕਿਨ ਤੇ ਝੁਰੜੀਆਂ ਪੈਣੀਆਂ ਜਿਹੜੀਆਂ ਸ਼ੁਰੂ ਹੋ ਜਾਂਦੀਆਂ ਵਾ। ਫਿਰ ਇਸ ਤਰ੍ਹਾਂ ਜਦੋਂ ਵੀ ਤੁਸੀਂ ਮਸਾਜ ਕਰਨੀ ਹੈ ਤਾਂ ਹਮੇਸ਼ਾ ਉੱਪਰ ਨੂੰ ਕਰਨੀ ਆ, ਥੱਲੇ ਨੂੰ ਨਹੀਂ ਕਰਨੀ ਆ, ਉੱਪਰ ਨੂੰ ਹੀ ਕਰਨੀ ਆ। ਦੇਖੋ, ਦੇਖ ਸਕਦੇ ਜੀ। ਇਸ ਤਰ੍ਹਾਂ ਤੁਸੀਂ ਚਿਹਰੇ ਦੀ ਹਮੇਸ਼ਾ ਜਿਹੜੀ ਆ, ਜਿਨ੍ਹਾਂ ਦੀ ਪੈਂਤੀ ਪਲੱਸ ਉਮਰ ਹੋ ਗਈ ਹੈ ਉਹਨਾਂ ਨੂੰ ਜ਼ਰੂਰ ਕਰਨੀ ਚਾਹੀਦੀ ਹੈ, ਕਿਉਂਕਿ ਬਹੁਤ ਭੈਣਾਂ ਦੇ ਕਮੈਂਟ ਆਏ ਕਿ ਹਜੇ ਸਾਡੀ ਉਮਰ ਪੈਂਤੀ ਸਾਲ ਵਾ, ਬਹੁਤ ਘੱਟ, ਜੇ ਚਾਲੀ ਵੀ ਨਹੀਂ ਟੱਪੇ ਤੇ ਸਾਡੇ ਚਿਹਰੇ 'ਤੇ ਜਿਹੜੇ ਝੁਰੜੀਆਂ ਪੈਣ ਲੱਗ ਪਈਆਂ ਵਾ। ਤੁਸੀਂ ਇਸ ਤਰ੍ਹਾਂ ਰੈਗੂਲਰ ਮਸਾਜ ਕਰੋ। ਇਹ ਕੋਈ ਨਹੀਂ ਆ ਕਿ ਤੁਸੀਂ ਅੱਜ ਕੀਤੀ ਕੱਲ੍ਹ ਨਹੀਂ ਕਰਨੀ, ਇਹ ਵਾਲੀ ਤੁਸੀਂ ਰੈਗੂਲਰ ਮਸਾਜ ਕਰੋ। ਜਿਹੜੀਆਂ ਭੈਣਾਂ ਦੇ ਪੈ ਗਈਆਂ ਵਾ ਉਹਨਾਂ ਦੇ ਬਿਲਕੁਲ ਘੱਟ ਹੋ ਜਾਣਗੀਆਂ, ਔਰ ਜਿਹੜੀਆਂ ਭੈਣਾਂ ਦੇ ਹਜੇ ਪਈਆਂ ਨਹੀਂ ਗੀਆਂ, ਆਉਣ ਵਾਲੇ ਟਾਈਮ 'ਚ ਪਊਗੀਆਂ ਵੀ ਨਹੀਂ। ਤੁਹਾਡੀ ਸਕਿਨ ਜਿਹੜੀ ਬਿਲਕੁਲ ਟਾਈਟ ਰਹੂਗੀ ਜੇ ਤੁਸੀਂ ਇਸ ਤਰ੍ਹਾਂ ਆਪਣੇ ਚਿਹਰੇ ਦੀ, ਇੱਕ ਤੇ ਤੁਹਾਡੀ ਮਸਾਜ ਹੋ ਗਈ, ਇੱਕ ਤੁਹਾਡਾ ਐਕਸਰਸਾਈਜ਼ ਹੋ ਗਈ, ਦੂਸਰਾ ਜਿਹੜਾ ਤੁਹਾਡੇ ਅੰਦਰ ਜਿਹੜਾ ਇਸ ਤੇਲ ਦਾ ਵੀ ਅਸਰ ਹੋਣਾ ਵਾ, ਸਕਿਨ ਜਿਹੜੀ ਆ ਅੰਦਰੋਂ ਜਿਹੜੀ ਤੁਹਾਡੇ ਮਸਲ ਟੁੱਟੇ ਹੋਏ ਆ ਉਹਨੂੰ ਬਿਲਕੁਲ ਜਿਹੜੇ ਆ ਇੱਕਦਮ ਸਹੀ ਕਰੂਗੀ, ਔਰ ਜੇ ਤੁਹਾਡੇ ਮਸਲ ਟੁੱਟੇ ਨਹੀਂ ਆ ਤਾਂ ਉਹ ਬਿਲਕੁਲ ਟੁੱਟਣਗੇ ਵੀ ਨਹੀਂ। ਜਦੋਂ ਸਾਡੇ ਆਸ ਜਿਹੜੇ ਮਸਲ ਟੁੱਟਣੇ ਸ਼ੁਰੂ ਹੋ ਜਾਂਦੇ ਆ ਉਦੋਂ ਹੀ ਸਾਡੇ ਚਿਹਰੇ ਤੇ ਝੁਰੜੀਆਂ ਪੈਣੀਆਂ ਸ਼ੁਰੂ ਹੁੰਦੀਆਂ ਵਾ। ਇਸ ਕਰਕੇ ਸਾਨੂੰ ਸਭ ਤੋਂ ਪਹਿਲਾਂ ਆਪਣੇ ਮਸਲ ਜਿਹੜੇ ਆ ਉਹ ਠੀਕ ਕਰਨੇ ਹੋਊਗੇ, ਔਰ ਜਦੋਂ ਆਪਾਂ ਮਸਲ ਆਪਣੇ ਠੀਕ ਕਰ ਲਾਂਗੇ ਤੇ ਚਿਹਰੇ ਦੀਆਂ ਜਿਹੜੀਆਂ ਝੁਰੜੀਆਂ ਵਾ ਉਹ ਆਟੋਮੈਟਿਕ ਹੀ ਠੀਕ ਹੋ ਜਾਣੀਆਂ ਵਾ। ਸੋ ਵੀਡੀਓ ਜਿਹੜੀ ਆ ਪੂਰੀ ਐਂਡ ਤੱਕ ਜ਼ਰੂਰ ਦੇਖਿਆ ਕਰੋ, ਕਿਉਂਕਿ ਉਸ ਤੋਂ ਬਾਅਦ ਤੁਸੀਂ ਬਹੁਤ ਜਿਹੜੇ ਸਵਾਲ ਕਰਦੇ ਆ ਕਮੈਂਟ ਕਰਕੇ, ਉੱਦਾਂ ਕੋਈ ਗੱਲ ਨਹੀਂ, ਅਸੀਂ ਤੁਹਾਡੇ ਸਵਾਲਾਂ ਦੇ ਜਵਾਬ ਵੀ ਦੇ ਦਾਂਗੇ, ਪਰ ਫਿਰ ਵੀ ਕਿਤੇ ਨਾ ਕਿਤੇ ਸਾਨੂੰ ਵੀ ਸਾਰੇ ਕਮੈਂਟਾਂ ਦੇ ਲਿਖ ਲਿਖ ਕੇ ਜਵਾਬ ਭੇਜਣੇ ਬੜੇ ਔਖੇ ਹੋ ਜਾਂਦੇ ਆ। ਇਸ ਕਰਕੇ ਅਸੀਂ ਕਹਿੰਦੇ ਕਿ ਵੀਡੀਓ ਜ਼ਰੂਰ ਤੁਸੀਂ ਐਂਡ ਤੱਕ ਜ਼ਰੂਰ ਦੇਖਿਆ ਕਰੋ। ਬਾਕੀ ਵੀਡੀਓ ਚੰਗੀ ਲੱਗੇ ਤੇ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਮਿਲਦੇ ਹਾਂ ਆਪਾਂ ਇੱਕ ਨਵੀਂ ਵੀਡੀਓ ਨਾਲ, ਤਦ ਤੱਕ ਲਈ ਸਭ ਨੂੰ ਸਤਿ ਸ੍ਰੀ ਅਕਾਲ।